ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਨਵਾਂ ਸਾਲ ਗੁਰਮਤਿ ਅਨੁਸਾਰ ਨਾਨਕ ਸ਼ਾਹੀ ਚੇਤਰ ਦਾ ਮਹੀਨਾ ਪਹਿਲਾ ਮਹੀਨਾ ਮੰਨਿਆ ਜਾਂਦਾ। ਗੁਰੂ ਸਾਹਿਬ ਜੀ ਉਪਦੇਸ਼ ਬਖਸ਼ਦੇ ਨੇ। ਗੁਰੂ ਦਾ ਬਖਸ਼ਿਆ ਹੋਇਆ ਉਪਦੇਸ਼ ਹਿਰਦੇ ਦੇ ਵਿੱਚ ਧਾਰਨ ਕਰਦੇ ਹੋਏ ਮਨੁੱਖ ਜਨਮ ਦੀ ਸਫਲਤਾ ਪ੍ਰਾਪਤ ਕਰ ਸਕੀਏ। ਗੁਰੂ ਸਾਹਿਬ ਜੀ ਪ੍ਰੇਮ ਨੂੰ ਵਧਾਉਣ ਵਾਸਤੇ ਬਾਰਾਂ ਮਹੀਨੇ ਦੇ ਵਿੱਚ ਉਪਦੇਸ਼ ਕਰ ਰਹੇ ਨੇ। ਚੇਤ ਗੋਬਿੰਦ ਆਰਾਧੇ, ਚੇਤਰ ਦੇ ਮਹੀਨੇ ਦੇ ਵਿੱਚ ਗੋਬਿੰਦ ਧਰਤੀ ਦਾ ਪਾਲਕ ਅਕਾਲ ਪੁਰਖ, ਉਹਨੂੰ ਆਰਾਧਨਾ ਕਰੀਏ ਭਾਈ, ਜਿਸ ਕਰਕੇ ਹੋਵੇ ਆਨੰਦ ਘਣਾ, ਜਿਸ ਕਰਕੇ ਆਨੰਦ ਦੀ ਪ੍ਰਾਪਤੀ ਹੋਵੇ, ਭਾਵ ਤੁਸੀਂ ਜੀਵਨ ਦੇ ਵਿੱਚ ਆਨੰਦਿਤ ਹੋ ਸਕੋ। ਇਹ ਹੁੰਦਾ ਕਿਸ ਤਰ੍ਹਾਂ ਆ? ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਸਾਧੂਆਂ ਦੀ ਸੰਗਤ ਕਰਕੇ ਉਹਨਾਂ ਨੂੰ ਮਿਲ ਕੇ ਇਹ ਚੀਜ਼ ਦੀ ਪ੍ਰਾਪਤੀ ਹੁੰਦੀ ਹੈ ਆਨੰਦ ਦੀ। ਰਸਨਾ ਨਾਮ ਬਣਾ, ਰਸਨਾ ਕਰਕੇ, ਜ਼ਬਾਨ ਕਰਕੇ ਵਾਹਿਗੁਰੂ ਦੇ ਸਿਮਰਨ ਕਰੀਏ, ਉਚਾਰਨ ਕਰੀਏ। ਸਾਧੂਆਂ ਦੀ ਸੰਗਤ ਦੁਆਰਾ ਇਹ ਬੁੱਧ ਵਿਵੇਕ ਪ੍ਰਾਪਤ ਹੁੰਦੀ ਹੈ। ਜਿਨੀ ਪਾਇਆ ਪ੍ਰਭੂ ਆਪਣਾ ਆਏ ਤਿਸਹਿ ਗਣਾ। ਜਿਨ੍ਹਾਂ ਨੇ ਕਿਰਪਾ ਗੁਰੂ ਨੇ ਕੀਤੀ, ਪ੍ਰਭੂ ਦੀ ਪ੍ਰਾਪਤੀ ਕਰ ਲਈ, ਉਹਦਾ ਇਹ ਸੰਸਾਰ ਵਿੱਚ ਆਉਣਾ ਸਫਲ ਹੈ। ਆਇਆ ਆਪਣਾ ਆਏ ਤਿਸੇ ਗਣਾ, ਆਇਆ ਹੋਇਆ ਉਹਦਾ ਗਿਣਤੀ 'ਚ ਹੈ ਜਾਂ ਸਫਲ ਹੈ, ਪ੍ਰਵਾਨ ਹੈ, ਮਨੁੱਖ ਤਨ ਧਾਰਿਆ ਹੋਇਆ, ਜਿਸ ਕਰਕੇ ਮਨੁੱਖ ਤਨ ਦੀ ਸਫਲਤਾ, ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਰਸਨਾ ਨਾਲ ਨਾਮ ਬਣ ਕੇ ਸਾਧੂਆਂ ਦੀ ਸੰਗਤ ਕਰਕੇ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਸ ਕਰਕੇ ਆਇਆ ਸਫਲਤਾ ਹੂੰ ਕੋ ਗਣੀਏ, ਜਾਸ ਰਸਨ ਹਰ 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 ਜਸ ਭਣੀਏ। ਮੁਤਾਬਕ ਤਨ ਜਨ ਆਇਆ ਪ੍ਰਵਾਨ। ਕਿਸ ਤਰ੍ਹਾਂ ਅੱਗੇ ਮਹਾਰਾਜ ਜੀ ਦ੍ਰਿੜਤਾ ਬਖਸ਼ਿਸ਼ ਕਰਦੇ ਨੇ। ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਾਣਾ। ਇੱਕ ਛਿਨ ਮਾਤਰ ਵੀ ਉਸ ਤੋਂ ਬਗੈਰ ਜੀਣਾ, ਬਾਬ ਬਿਨ ਸਿਮਰਨ ਜੋ ਜੀਵਨਾ ਤੇ ਤੋ ਬਿਰਥਾਰੀ।
ਬਿਰਥ ਹੀ ਉਹਦਾ ਜੀਵਨ ਹੈ ਜੋ ਵਾਹਿਗੁਰੂ ਸਿਮਰਨ ਤੋਂ ਬਗੈਰ। ਗੁਰਸਿੱਖ ਦਾ ਜੀਵਨ ਆਖਾਂ ਜੀਵਾਂ ਬਿਸਰੈ ਮਰ ਜਾਉ, ਹਉ ਰਹਿ ਨ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਬਹੇ ਬਹੇ ਚੱਲੇ ਜੀਓ। ਇਹ ਅਵਸਥਾ ਗੁਰਸਿੱਖ ਦੀ ਹੋਣੀ ਚਾਹੀਦੀ ਹੈ। ਬਿਰਥ ਜਨਮ ਜਾਣਾ, ਜੇ ਉਹਨੂੰ ਭੁੱਲ ਜਾਏ ਫਿਰ ਜੀਵਨ ਬਿਰਥ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ RAM ਤੇ ਲਗਨ ਜਨਮ ਵਿਜੋਗ। ਚਿੱਤ ਆਵੇ ਤਾਂ ਮਹਾ ਆਨੰਦਾ, ਉਹ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਹ ਨਿਰਾਕਾਰ ਪਰਮੇਸ਼ਰ ਵਾਹਿਗੁਰੂ ਕਿਸ ਤਰ੍ਹਾਂ ਆ? ਜਲ ਦੇ ਵਿੱਚ ਆ, ਥਲ ਦੇ ਵਿੱਚ, ਮਹੀਅਲ 'ਚ ਪੂਰਿਆ, ਸਰਬ ਵਿਆਪਕ ਆ। ਊਣ ਨ ਕਤੂ ਥਾਏ। ਜੜ, ਚੇਤਨ, ਸੂਖਸ਼ਮ, ਅਸਤੂਲ, ਪੂਰਨ ਭਗਵਾਨ ਸਾਰਿਆਂ ਦੇ ਵਿੱਚ ਤਿੰਨੇ ਲੋਕ ਵਿਆਪਕ, ਹਰ ਜਗ੍ਹਾ ਤੇ ਪੂਰਨ ਹੈ ਉਹ ਪਰਮੇਸ਼ਰ। ਜੋ ਜਿਹਨੂੰ ਚੇਤੇ ਕਰਨਾ, ਜਿਹਨੂੰ ਯਾਦ ਕਰਨਾ, ਜਿਹਦਾ ਨਾਮ ਉਚਾਰਨ ਕਰਨਾ। ਸੋ ਪ੍ਰਭੂ ਚਿੱਤ ਨਾ ਆਵਈ ਕੇਤੜਾ ਦੁੱਖ ਗਣਾ। ਜੇ ਉਹ ਅਕਾਲ ਪੁਰਖ ਪਰਮੇਸ਼ਰ ਯਾਦ ਨਾ ਆਵੇ, ਭੁੱਲ ਜਾਵੇ, ਫਿਰ ਦੁੱਖ ਦੀ ਕੀ ਗਿਣਤੀ ਕਰਨੀ? ਬੇਅੰਤ ਦੁੱਖ ਲੱਗਦੇ ਨੇ। ਇਸੇ ਕਰਕੇ ਗੁਰੂ ਸਾਹਿਬ ਜੀ ਵਾਰ-ਵਾਰ ਕਹਿੰਦੇ ਨੇ, ਵਿਛੜਿਆ ਮੇਲੇ ਪ੍ਰਭੂ ਹਰ ਦਰ ਕੈ ਕਾ ਬਸੀਠ, ਮੇਲ ਲਹਿਓ ਦਿਆਲ ਢਹਿ ਪਏ ਦੁਆਰਿਆ। ਇਹ ਅਰਦਾਸ ਬੇਨਤੀ ਕਰਨੀ ਆ। ਇਸ ਕਰਕੇ ਬਹੁਤ ਵੱਡਾ ਦੁੱਖ ਲੱਗ ਸਕਦਾ। ਇਸ ਕਰਕੇ ਸੁਖੀ ਹੋਣ ਵਾਸਤੇ, ਆਨੰਦ ਦੀ ਪ੍ਰਾਪਤੀ ਕਰਨ ਵਾਸਤੇ ਆਪਾਂ ਕੀ ਕਰੀਏ? ਰਸਨਾ ਨਾਮ ਭਣਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਉਹ ਪਰਮੇਸ਼ਰ ਨੂੰ ਰਾਵਿਆ, ਯਾਦ ਕੀਤਾ, ਸਿਮਰਨ ਕੀਤਾ, ਉਹਨੂੰ ਰਿਝਾਇਆ, ਤਿਨਾਂ ਦਾ ਭਾਗ ਹੋਣਾ। ਖੁਸ਼ਕਿਸਮਤ ਨੇ, ਭਾਗਾਂ ਵਾਲੇ ਨੇ, ਕਿਸਮਤ ਵਾਲੇ ਨੇ, ਉਹਨਾਂ ਦਾ ਆਇਆ ਸਫਲ ਮੰਨਿਆ ਜਾਂਦਾ ਜੋ ਉਸ ਅਕਾਲ ਪੁਰਖ ਦੇ ਚਿੰਤਨ। ਅੱਠੇ ਪਹਿਰ ਇੱਕ ਤੇ ਲਿਵੈ ਮੰਨੇ ਨ ਹੁਕਮ ਅਪਾਰ ਵਾਲੀ ਅਵਸਥਾ ਤੇ ਗੁਰਮੁਖ ਵਿਚਰਨ।
ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਉਹ ਅਕਾਲ ਪੁਰਖ ਹਰੀ ਦੇ ਦਰਸ਼ਨ ਨੂੰ ਮਨ ਤੜਫਦਾ ਹੈ, ਬੇਚੈਨ ਹੈ, ਲੋਚਾ ਕਰ ਰਿਹਾ ਹੈ। ਗੁਰੂ ਸਾਹਿਬ ਜੀ ਪੰਜਵੇਂ ਗੁਰੂ ਨਾਨਕ ਸਾਹਿਬ ਜੀ ਨੇ ਪਿਆਸ ਮਨਾ, ਮਨ ਦੀ ਇਸ਼ਕ ਪਿਆਰ ਤੜਫ ਹੈ ਕਿ ਉਹਦੇ ਦਰਸ਼ਨ ਕਰੀਏ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਯ ਤੁਧ ਭਗਵੰਤਾ। ਮਹਾਂਵਾਕ ਅਨੁਸਾਰ ਗੁਰਸਿੱਖ ਉਸ ਤੇ ਪਿਆਰ 'ਚ ਤੜਫੇ, ਇਸ਼ਕ 'ਚ ਰੰਗ ਜੇ, ਉਹ ਗੁਰਸਿੱਖ ਦੀ ਆਪਣੀ ਸਵੈ ਅਵਸਥਾ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲੱਗਾ। ਚੇਤਰ ਦੇ ਮਹੀਨੇ ਉਹ ਪ੍ਰਭੂ ਦੀ ਪ੍ਰਾਪਤੀ ਹੋ ਜੇ, ਮਿਲ ਜੇ, ਜਿਸ ਸੰਗਤ ਦੁਆਰਾ, ਜਿਸ ਸਤਪੁਰਸ਼ ਦੀ ਸੰਗਤ ਕਰਕੇ ਮਿਲੇ ਹੋਏ ਨੂੰ ਮਿਲਣਾ ਹੀ ਸਭ ਤੋਂ ਅੱਛਾ ਹੈ। ਤੇ ਕਰਕੇ ਤਿਸਕੇ ਪਾਏ ਲਗਾ, ਜਿਨ੍ਹਾਂ ਨੂੰ ਉਹ ਅਕਾਲ ਪੁਰਖ ਪਰਮੇਸ਼ਵਰ ਮਿਲਿਆ, ਸਤਪੁਰਸ਼, ਪੂਰਨ ਪੁਰਸ਼, ਬ੍ਰਹਮ ਗਿਆਨੀ ਆਪ ਪਰਮੇਸ਼ਵਰ ਹੈ ਨਾ, ਹਰ ਕਾ ਸੇਵਕ ਹਰਿ ਹੀ ਜਿਹਾ, ਉਹ ਜੋ ਤੱਤਵੇਤੇ ਮਹਾਪੁਰਸ਼ ਉਹਨਾਂ ਦੇ ਸਰਣੀ ਲੱਗ ਕੇ ਸੰਗਤ ਕਰਕੇ, ਜਿਸ ਕਰਕੇ ਉਹ ਆਨੰਦ ਦੀ ਪ੍ਰਾਪਤੀ ਹੋਵੇ, ਅਕਾਲ ਪੁਰਖ ਹਿਰਦੇ ਦੇ ਵਿੱਚ ਵਸ ਜਾਵੇ, ਰਸਨਾ ਤੋਂ ਹਰ ਸਮੇਂ ਉਹਦੇ ਗੁਣ ਜਸ ਇਸ਼ਕ ਇਵਾਦ ਸਿਫਤ ਸਲਾਹ ਹੁੰਦੀ ਰਵੇ। ਇਹੋ ਜਿਹੇ ਚੇਤ ਮਿਲਾਏ ਸੋ ਪ੍ਰਭੂ, ਚੇਤਰ ਦੇ ਮਹੀਨੇ ਦੇ ਵਿੱਚ ਪ੍ਰਮਾਤਮਾ ਉਹੋ ਜਿਹੇ ਸਤਪੁਰਸ਼ਾਂ ਦੇ ਨਾਲ ਮਿਲਾਪ ਹੋ ਜੇ, ਜਿਸ ਕਹਿੰਦੇ ਤਿਸ ਕੇ ਪਾਏ ਲਗਾ, ਉਸ ਦੇ ਸ਼ਰਨ ਦੇ ਵਿੱਚ ਜਾਈਏ, ਜਿਸ ਕਰਕੇ ਇਹ ਮਨੁੱਖ ਤਨ ਜਨਮ ਦੀ ਸਫਲਤਾ ਹੋਵੇ। ਇਹ ਉਦਮ ਪੁਰਸ਼ਾਰਥ ਗੁਰਸਿੱਖ ਨੇ, ਜਿਗਿਆਸੂਆਂ ਨੇ, ਗੁਰਮੁਖ ਪਿਆਰਿਆਂ ਨੇ ਕਰਨੀ ਹੈ। ਗੁਰੂ ਪੰਜਵੇਂ ਪਾਤਸ਼ਾਹ ਜੀ ਜਾਚ ਸਿਖਾ ਰਹੇ ਨੇ, ਉਪਦੇਸ਼ ਦੇ ਰਹੇ ਨੇ। ਇਸ ਕਰਕੇ ਗੁਰੂ ਸਾਹਿਬ ਜੀ ਦਾ ਇਹ ਸਹਿਜ ਉਪਦੇਸ਼ ਨੂੰ ਹਿਰਦੇ ਦੇ ਵਿੱਚ ਧਾਰਨ ਕਰਕੇ, ਸੰਗਤ ਕਰਕੇ, ਰਸਨਾ ਨਾਲ ਉਚਾਰਨ ਕਰਕੇ, ਆਨੰਦ ਦੀ ਪ੍ਰਾਪਤੀ ਸਹਿਤ ਇਹ ਜਨਮ ਧੰਨ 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 ਜਨ ਆਇਆ, ਜੇ ਪ੍ਰਸਾਦ ਸਭ ਜਗਤ ਤਰਾਇਆ ਵਾਲੀ ਅਵਸਥਾ ਨੂੰ ਗੁਰਸਿੱਖ ਪ੍ਰਾਪਤ ਹੋ ਸਕੇ। ਇਸ ਉਪਦੇਸ਼ ਨੂੰ ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਡੇ ਸਾਰਿਆਂ ਦੇ ਹਿਰਦੇ ਦੇ ਵਿੱਚ ਵਸੇ ਉਪਦੇਸ਼, ਜਿਸ ਕਰਕੇ ਜੀਵਨ ਸਫਲ ਹੋਵੇ।
ਗੁਰੂ ਦੀ ਸੰਗਤ ਦੀ ਪ੍ਰਾਪਤੀ ਹੋਵੇ, ਇੰਨੀ ਸੇਵਾ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ।